ਕੋਈ ਵੀ ਕੰਮ ਲੈ ਸਕਦੇ ਹੋ। ਸ਼ੌਂਕ ਨਾਲ ਘਰੇ ਰੱਖਣ ਵਾਲਾ ਟਰੈਕਟਰ ਆ ਬਾਈ ਜੀ ਇਹ। ਤੇ ਬਾਈ ਇਹਦਾ ਮਾਡਲ?
ਇਹ ਵੀਰੇ 2002 ਮਾਡਲ ਆ ਗਿਆ।
ਠੀਕ ਆ, 2002 ਮਾਡਲ ਆ, ਨੰਬਰ ਪੰਜਾਬ?
ਨੰਬਰ ਪੰਜਾਬ ਆ ਵੀਰੇ।
ਠੀਕ ਆ, ਇੰਨਾ ਓਰੀਜਨਲ ਪਿਆ ਟਰੈਕਟਰ ਕਿ ਰੰਗ ਰੁੰਗ ਤਾਂ ਨਹੀਂ ਕੋਈ ਕਰਿਆ ਹੋਇਆ ਤੇ?
ਨਹੀਂ ਨਹੀਂ ਨਹੀਂ, ਰਹੀ ਨਾਲ ਬਾਈ।
ਠੀਕ ਹੈ, ਸਾਰਾ ਓਰੀਜਨਲ, ਬਹੁਤ ਸਾਫ, ਬਹੁਤ ਘੱਟ ਚੱਲੇ ਹੀ ਘੱਟ ਲੱਗਦਾ, ਚੱਲੇ ਵਾਹੀ ਤੇ ਲੱਗਦਾ ਜਿੰਨਾ ਕੁ ਚੱਲਿਆ ਨਾ।
ਹਾਂ ਵੀਰੇ, ਖੇਤੀਬਾੜੀ ਦੀ ਚੱਲੇ।
ਠੀਕ ਆ, ਇੰਜਨ ਗੀਅਰ ਦੀ ਫੁੱਲ ਗਾਰੰਟੀ ਆ, ਨੰਬਰ ਪੰਜਾਬ ਆ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ।
ਪੰਜਾਬ ਦਾ।
ਟਾਇਰ ਬਾਈ ਜੀ?
ਹੈ ਬਾਈ, ਮੂਹਰਲੇ 50 ਕੁ ਪੈਸੇ ਆ ਗਏ, ਮਗਰਲੇ ਜਮਾ ਨਵੇਂ ਆ ਗਏ MRF ਦੇ।
ਠੀਕ ਆ, ਬੈਕ ਟਾਇਰ ਬਿਲਕੁਲ ਨਵੇਂ MRF company ਦੇ ਆ।
MRF ਦੇ।
ਅਗਲੇ ਟਾਇਰ ਹੈਗੇ 45-50 ਪੈਸੇ ਟਰੈਕਟਰ ਦੇ ਅਗਲੇ ਟਾਇਰ ਪਏ ਆ।
ਹਾਂ ਵੀਰੇ, ਹਾਂ।
ਮਗਰੈੜਾਂ ਵਗੈਰਾ ਤੇ ਰੰਗ ਪੇਂਟ ਨਾਲ ਦਾ ਬਾਈ ਇਹਦੇ?
ਹਾਂ ਵੀਰੇ।
ਆਜਾ ਬਾਈ, ਮਗਰੈੜ ਵਗੈਰਾ ਚੈੱਕ ਕਰਵਾ ਦੇ। ਡੰਡਾ ਡਰਾਵਲ ਨਾਲ ਆ?
ਹਾਂ, ਡੰਡਾ ਟਰਾਫਰ ਨਾਲ ਆ ਗਿਆ ਬਾਈ।
ਠੀਕ ਆ ਬਾਈ ਜੀ, ਤੇ ਇਹਦਾ ਰੇਟ?
ਇਹਦਾ ਵੀਰੇ ਸਿਰਫ ਹੀ 2 ਲੱਖ ਤੇ 15,000 ਰੁਪਇਆ।
ਠੀਕ ਆ, ਤੇ ਡਬਲ ਕਲੱਚ ਆ ਬਾਈ?
ਡਬਲ ਕਲੱਚ। ਹਾਂ ਵੀਰੇ, ਡਬਲ।
ਡਬਲ ਕਲੱਚ ਟਰੈਕਟਰ ਤੁਹਾਨੂੰ ਸਿਰਫ ਹੀ 2 ਲੱਖ ਤੇ 15,000 ਡਿਮਾਂਡ ਤੇ ਦੇ ਦੇਣਾ। ਬੈਕ ਹੋ ਕੇ ਦਿਖਾ ਦੇ ਮਾੜਾ ਜਿਹਾ ਟਰੈਕਟਰ ਪਿੱਛੋਂ ਮਾੜਾ ਜਿਹਾ। 2 ਲੱਖ ਤੇ 15,000 ਰੁਪਏ ਟਰੈਕਟਰ ਦੀ ਡਿਮਾਂਡ ਆ, ਡਬਲ ਕਲੱਚ ਆ, ਇੰਜਨ ਗੇਅਰ ਦੀ ਓਕੇ ਗਾਰੰਟੀ ਆ?
ਗਾਰੰਟੀ ਵੀਰੇ, ਗਾਰੰਟੀ।
ਆ ਰੇਸ ਅੱਡ ਲਾਈ ਵੀ ਆ ਤੇ?
ਹਾਂ ਵੀਰੇ, ਅੱਡ ਵਾਲੀ।
ਠੀਕ ਆ, ਰੇਸ ਲਵਾਈ ਵੀ ਸਪੈਸ਼ਲ, ਡਬਲ ਕਲੱਚ ਆ ਤੇ ਸਾਰਾ ਟਰੈਕਟਰ ਬਿਲਕੁਲ ਰੰਗ ਪੇਂਟ ਪੱਖੋਂ ਸਾਫ ਕੰਡੀਸ਼ਨ ਆ। ਬਾਕੀ ਤਿੰਨੇ ਟਰੈਕਟਰਾਂ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਆ ਬਈ, ਕਾਗਜ਼ ਪੱਤਰ ਓਕੇ ਆ?
ਹਾਂ ਵੀਰੇ, ਜ਼ਿੰਮੇਵਾਰੀ ਆਪਣੀ।
ਠੀਕ ਆ, ਵੀਰ ਕਹਿੰਦਾ ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਆ, ਤਿੰਨੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊਗੀ। ਜਾਇਜ਼ ਜੇ ਰੇਟ ਤੁਹਾਨੂੰ ਟਰੈਕਟਰ ਤੇ ਮਿਲ ਜਾਣੇ ਆ ਵੀਰ ਕੋਲ ਪਿੰਡ ਮੱਜੂਕੇ। ਨਵੇਂ ਸਾਲ ਤੇ ਵੀਰ ਕਹਿੰਦਾ ਆਪਾਂ ਤੋਹਫੇ ਦੇਣੇ ਆ ਤੁਹਾਨੂੰ। ਬਾਕੀ ਆਪਾਂ ਮੋਬਾਈਲ ਨੰਬਰ ਥੱਲੇ ਦੱਸਾਂਗੇ, ਉਸ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ। ਧੰਨਵਾਦ ਬਾਈ ਜੀ। ਓਕੇ ਕਰ।